ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ, ਤਾਜੀ ਸੂਣ ਵਾਲੀ ਹੈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਹੈ, ਤੇ ਇੱਕ ਮੱਝ ਆ ਬਾਈ, ਤਾਜੀ ਸੂਈ ਵੀ ਹੈ, ਇੱਕ ਤੋਕੜ ਗੱਬਣ ਬੈੜ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਵਧੀਆ ਵੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ ਵੀ, ਪਿੰਡ ਕੋਠਾ ਗੁਰੂ ਆ।
ਹੂੰ
ਤਿੰਨ ਕਿਲੋ ਰਹਿ ਗਿਆ ਭਗਤ ਨਾਲ ਆਪਣਾ।
ਠੀਕ ਆ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਭਗਤਾ ਭਾਈ ਕਾ, ਤਿੰਨ ਕਿਲੋਮੀਟਰ ਤੇ ਆ।
ਹਾਂ, ਜ਼ਿਲ੍ਹਾ, ਹਾਂ ਹਾਂ ਹਾਂ, ਤਿੰਨ ਕਿਲੋਮੀਟਰ ਤੇ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜੇ ਸੂਏ ਸੂੰਦੀ ਆ ਹੁਣ, ਲੈ ਜੂਗਾ ਦੋ ਚਾਰ ਦਿਨ, ਦੋ ਲੈ ਤਿੰਨ ਲੈ।
ਠੀਕ ਹੈ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਉਹ ਕਹਿੰਦੇ ਚੋਆ ਜੀ ਪਹਿਲੇ ਸੂਏ ਬਾਰਾਂ ਕਿਲੋ, ਆਪਾਂ ਜਿਹਨੇ ਲਈ ਆ, ਹੁਣ ਦੇ ਦੂ ਚੌਦਾਂ ਤੇਰਾਂ ਚੌਦਾਂ ਕਿਲੋ।
ਹੂੰ ਠੀਕ ਆ ਬਾਈ। ਹੂੰ ਰੰਗ ਰੂਪ ਚੰਗਾ ਬਾਈ, ਖੋਲ ਦੇ ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਹਾਂ,
ਦੁੱਧ ਦਾ ਰਿਕਾਰਡ ਚੰਗਾ, ਮੱਝ ਨਾਲ ਦਾ ਦੁੱਧ ਦੇਣੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਪ੍ਰਿੰਟ ਦੇਖੋ ਕਰਮਾਂ ਦਾ, ਰੰਗ ਰੂਪ ਫੁੱਲ ਚੰਗਾ, ਫੁੱਲ ਮੰਗ ਆ ਇਸ ਕਲਰ ਦੀ। ਫੇਸ ਦੀ ਬਿਊਟੀ ਵੀ ਕਮਾਲ ਆ। ਤੋਰਾ ਤਾਰਾ ਦੇਖੋ ਲੈ, ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਇਹਦਾ?
ਬਸ ਮੁੱਲ ਦਾ ਵੀ ਬਿਆਲੀ ਹਜ਼ਾਰ ਰੁਪਈਆ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ?
ਦੂਜਾ ਸੂਆ, ਸੀਲ ਠੰਡੀ ਬਹੁਤ ਆ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਬਾਈ, ਬਿਆਲੀ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਠੰਡੀ ਸੀਲ ਆ ਬਾਈ ਕਹਿੰਦਾ, ਥਣ ਲੇਵਾ ਚੰਗਾ, ਕੱਲੀ ਕੱਚੀ ਕੱਚੀ ਆ, ਬਸ ਇੱਕ ਅੱਧਾ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂਗੀ। ਲੇਵੇ ਦੀ ਕੁਆਲਿਟੀ ਦੇਖੋ ਕਮਾਲ ਦੀ ਆ, ਬਹੁਤ ਸੋਹਣਾ ਆਰਡਰ, ਕਿਆ ਬਾਤ ਆ ਬਾਈ। ਕੱਲੀ ਕੱਚੀ ਕੱਚੀ ਆ ਬਸ ਹਨਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ, ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਤਿਆਰੀ ਬੈਠ ਦੀ ਚੰਗੀ ਆ।
ਹੂੰ
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ ਮੱਝ?
ਹਾਂ, ਇਹ ਵੀ ਤੀਜਾ ਸੂਆ ਸੂਈ ਹੈ, ਤੜਕੇ ਸੂਈ ਹੈ ਸੁਬਾਹ ਚਾਰ ਕੁ ਵਜੇ।
ਚਾਰ ਵਜੇ। ਜੇਰ ਪੈ ਗਈ?
ਹਾਂ, ਜੇ ਰਾਹ ਪਈ ਬੱਠਲ 'ਚ ਵੀ,
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ। ਤੇ ਬੱਚਾ ਕੀ ਦੇਤਾ ਇਹਨੇ?
ਬੱਚਾ ਵੀ ਕੱਟਾ ਮਗਰ।
ਕੱਟਾ ਦਿੱਤਾ, ਨੀਲੀ ਰਾਵੀ ਦਾ ਦਿੱਤਾ ਹੈ।
ਹਾਂ, ਨੀਲੀ ਰਾਵੀ ਦਾ। ਹਾਂ
ਹੂੰ ਕੱਟਾ ਦੇਖੋ ਬਈ, ਨਸਲ ਦਾ ਦਿੱਤਾ ਹੈਗਾ। ਤੇ ਆਪ ਵੀ ਮੱਝ ਚੰਗੀ ਆ, ਫੁੱਲ ਰਾਜੀ ਆ।
ਹਾਂ ਹਾਂ,
ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ?
ਬੋਲਾ ਬੱਚੇ ਨੂੰ ਚਾਰ ਕਿਲੋ ਚੋਏ ਤੜਕੇ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂ ਹਾਂ, ਇਹ ਆਪਣੀ ਘਰ ਦੀ ਮੈਂਸ ਆ ਯਾਰ।
ਠੀਕ ਆ।
ਤੀਜਾ ਸੂਆ ਦੁੱਧ ਪੰਦਰਾਂ ਸੋਲਾਂ ਕਿਲੋ ਦਿੰਦੀ ਆ ਆਰਾਮ ਨਾਲ ਖੁੱਲ੍ਹਾ ਹੀ, ਜਿਹੜੇ ਬਾਤੀ ਸੇਵਾ ਨਾਲ ਹੀ ਬਾਹਲੀ ਨਾਲ ਆਪਾਂ ਉਹ ਕਹਿੰਦੇ ਜਿਹੜੇ ਪੰਦਰਾਂ ਸੌ ਕਿਲੋ ਹੁਣ ਵੀ ਆਪਾਂ ਬਿਆਨਾ ਪਾ ਚੋ ਕੇ ਲੈ ਜਾਂਦੇ ਚਾਰ ਦਿਨਾਂ ਨੂੰ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਹੂੰ
ਹੂੰ ਬਾਈ ਕਹਿੰਦਾ ਚਵਾ ਕੇ ਦੇ ਦਿਆਂਗੇ, ਬਿਆਨਾ ਪਾ ਦਿਓ, ਕੋਈ ਚੱਕਰ ਨਹੀਂ ਹਨਾ।
ਹੂੰ ਹੂੰ ਘਰ ਦੀ ਮੱਝ ਆਪਣੀ ਇਹ।
ਬਾਈ ਦੇ ਘਰ ਦੀ ਵੀ ਮੱਝ ਆ ਤੇ ਹਾਂ, ਖਰੀਦੀ ਵੀ ਨਹੀਂ ਹੈਗੀ ਬਾਈ ਦੀ ਇਹ।
ਹਾਂ ਹਾਂ
ਠੀਕ ਆ ਨੀ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਪਲੀ ਵੀ ਫੁੱਲ ਆ, ਥਣ ਲੇਵਾ ਚੰਗਾ ਬਾਈ, ਤਾਜੀ ਸੂਈ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ। ਫੇਸ ਬੜਾ ਚੰਗਾ, ਸਿੰਗ ਸੁੰਗ ਚੰਗਾ ਗਾ। ਨੀਲੀ ਰਾਵੀ ਦਾ ਬੱਚਾ ਬਹੁਤ ਚੰਗਾ ਦਿੱਤਾ।
ਹਾਂ
ਨੀਲੀ ਰਾਵੀ ਦਾ ਸੀਮਨ ਲਾਵਾਂਗੇ, ਬੱਚੇ ਬਹੁਤ ਚੰਗੇ ਦਊਗੀ ਬਾਈ, ਜਿਹੜੇ ਹਿਸਾਬ ਨਾਲ ਬੱਚਾ ਨੀਲੀ ਰਾਵੀ ਦਾ ਨੇ ਚੰਗਾ ਦਿੱਤਾ ਗਾ, ਕੁਆਲਿਟੀ ਚੰਗੀ ਆ ਬਾਈ।
ਹੂੰ ਹੂੰ
ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ ਤਾਂ ਵੀ ਡੇਢ ਲੱਖ ਆ।
ਠੀਕ ਆ ਬਾਈ, ਮਾਨਤਾਨ ਹੋ ਜੂ।
ਹੂੰ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ,
ਜਿਹੜਾ ਮੈਂ ਗਾਰੰਟੀ ਵਾਲੀ, ਕੋਈ ਮਰਜ਼ੀ ਚੋਲੇ, ਬੁੜੀ ਚੋਲੇ, ਬੰਦਾ ਚੋਲੇ।
ਠੀਕ ਆ ਬਾਈ। ਹੂੰ, ਡੇਢ ਲੱਖ ਰੁਪਈਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜ਼ਰੂਰ ਹੋ ਜੂ। ਮੱਝ ਚੰਗੀ ਆ, ਪਲੀ ਵੀ ਆ, ਸੂਈ ਸਵਾਈ ਆ ਬਾਈ, ਚੰਗੇ ਦੁੱਧ ਦੀ ਮਾਲਕਣ ਬਾਈ ਕਹਿੰਦਾ ਚਵਾ ਕੇ ਵੀ ਦੇ ਦਿਆਂਗੇ, ਪੂਰੀ ਤਸੱਲੀ ਵਾਲੀ ਮੱਝ ਆ ਜੀ।
ਲੇਵਾ ਲੂਆ ਬਹੁਤ ਕਰਦੀ ਆ।
ਅੱਗੇ ਬਾਈ ਤਿੰਨ ਨੰਬਰ ਤੇ ਤੋਕੜ ਗੱਬਣ।
ਹਾਂ, ਇਹ ਤੋਕੜ ਗੱਭਣਾ, ਦੋ ਮਹੀਨੇ ਗੱਭਣਾ ਬਈ, ਤੈਨੂੰ ਚੌਦਾਂ ਕਿਲੋ ਦੁੱਧ ਆ।
ਹੂੰ, ਦੋ ਮਹੀਨਿਆਂ ਦੀ ਗੱਭਣ, ਚੌਦਾਂ ਕਿਲੋ ਦੁੱਧ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜਾਣਾ।
ਹਾਂ ਹਾਂ, ਦੋ ਟਾਈਮ ਚੋਲੇ, ਚੱਕਾ ਦੀ ਕਰਾ ਕੇ ਆਪਾਂ ਕਰਾਈ ਆ।
ਠੀਕ ਆ, ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹੂੰ ਹੂੰ
ਫੈਂਡ ਫੂੰਡ ਚੰਗੀ ਆਉਂਦੀ ਹੋਊ।
ਹਾਂ ਹਾਂ, ਵਧੀਆ ਵੀ, ਬਾਕੀ ਸੀਲ ਠੰਡੀ ਚੋਣ ਨੂੰ।
ਠੀਕ ਆ ਬਾਈ। ਹੂੰ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਟੋਆ ਟੂਆ ਪੂਰਾ ਚੰਗਾ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ, ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਆ, ਫੁੱਲ ਕੱਦ ਦੀ ਆ, ਕੋਈ ਛੋਟੀ ਨਹੀਂ ਬਾਈ। ਤੇ ਆਰਡਰ ਕਮਾਲ ਦਾ, ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਮੁੱਲ ਵੀ ਪੰਤਾਲੀ ਹਜ਼ਾਰ ਦਾ ਵੀ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨ ਤਾਂ ਦੁੱਧ ਦਾ ਚੋ ਕੇ ਲੈ ਦੋ ਟਾਈਮ ਯਾਰ।
ਠੀਕ ਆ ਬਾਈ, ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਕਮਾਲ ਦਾ, ਪਛਾਂ ਤੋਂ ਆਰਡਰ ਦੇਖੋ, ਫਾੜੀ ਵਾਲਾ ਆਰਡਰ ਤੇ ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ ਕੱਲਾ ਕੱਲਾ ਥਣ, ਠੰਡੀ ਸੀਲ ਫੁੱਲ ਆ ਬਾਈ।
ਸੀਲ ਠੰਡੀ ਬਹੁਤ ਆ ਬਈ।
ਤੇ ਨਗਸੀ ਭਰਾ ਕੋਲੇ ਬਾਈ ਤਿੰਨ ਤਿੰਨੇ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।